ਮੈਂ ਸੱਚ ਦੀ ਆਵਾਜ਼ ਦਾ ਨਿਊਜ਼ ਰਿਪੋਰਟਰ ਅਮਰਜੀਤ ਸਿੰਘ ਅੱਜ ਬੂਥ ਨੰਬਰ 162 ਤੇ ਪਹੁੰਚਿਆ ਚਾਵਾ ਵਿਖੇ। ਸੋ ਜਿੱਥੇ ਜਿਹੜੇ ਸਵੇਰ ਤੋਂ VOTING ਹੋ ਰਹੀ ਆ, ਹੁਣ ਤੱਕ 30% VOTING ਹੋਈ ਆ ਸਾਰੀ। ਸੋ ਇੱਥੇ ਵੱਖ-ਵੱਖ ਮਹਿਕਮਿਆਂ ਤੋਂ ਡਿਊਟੀਆਂ ਲੱਗੀਆਂ ਹੋਈਆਂ ਨੇ, ਆਂਗਣਵਾੜੀ ਵਰਕਰ ਨੇ, ਆਂਗਣਵਾੜੀ ਵਰਕਰ ਤੇ ਆਸ਼ਾ ਵਰਕਰ, ਇਹ ਸਰਕਾਰ ਵੱਲੋਂ ਡਿਊਟੀਆਂ ਲੱਗੀਆਂ ਨੇ। ਸੋ ਸਾਡੇ ਕੋਲ ਇੱਥੇ HI Vikramjit Singh ਪਹੁੰਚੇ ਨੇ ਡਾਕਟਰ ਸਾਹਿਬ। ਸੋ ਇਹ ਕਾਫੀ ਬੂਥ ਇਹਨਾਂ ਦੇ ਅੰਡਰ ਚੱਲਦੇ ਆ। ਸੋ ਸਵੇਰ ਤੋਂ ਗਰਮੀ ਦਾ ਮੌਸਮ ਆ, ਤਾਂ ਵੀ ਇਹ ਆਪਣੀ ਵਰਕਿੰਗ ਪੂਰੀ ਵਧੀਆ ਤਰੀਕੇ ਨਾਲ ਕਰ ਰਹੇ ਆ। ਸੋ ਜਿੱਥੇ ਪਾਣੀ ਦੀਆਂ ਛਬੀਲਾਂ ਲਾਈਆਂ ਗਈਆਂ ਨੇ ਆਸ਼ਾ ਵਰਕਰਾਂ ਵੱਲੋਂ ਜਾਂ ਆਂਗਣਵਾੜੀ ਵਰਕਰਾਂ ਵੱਲੋਂ, ਉੱਥੇ ਹੀ ਆਂਗਣਵਾੜੀ ਵਰਕਰਾਂ ਵੱਲੋਂ ਜਿਹੜੇ ORS ਦੇ ਘੋਲ ਜਿਹੜੇ ਉਹ ਪਿਲਾਏ ਜਾ ਰਹੇ ਆ। ਸੋ ਪੈਕਟ ਵੀ ਵੰਡੇ ਜਾ ਰਹੇ ਆ। ਸੋ ਸਾਡੇ ਕੋਲ ਡਾਕਟਰ ਸਾਹਿਬ ਇੱਥੇ ਪਹੁੰਚੇ ਆ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਚੈਕਿੰਗ ਕੀ ਕੀ ਕਰਦੇ ਆ ਤੇ ਇਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ, ਕਿਉਂਕਿ ਗਰਮੀ ਦੇ ਮੌਸਮ 'ਚ ਚੈਕਿੰਗ ਕਾਫੀ ਬੂਥਾਂ ਤੇ ਜਾ ਕੇ ਕਰ ਰਹੇ ਆ, ਕਿ ਮੁਲਾਜ਼ਮਾਂ ਦੇ ਕੰਮ ਸਹੀ ਕਰਦੇ ਆ ਤੇ ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ। ਸੋ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਤੱਕ ਤੁਹਾਡੇ ਕੋਲ ਜਿੰਨੀਆਂ ਵੀ ਕੋਈ ਵੀ ਹਦਾਇਤਾਂ ਆਈਆਂ, ਉਹ ਕਿਹਦੇ ਮੁਤਾਬਕ ਆਈਆਂ ਹਦਾਇਤਾਂ ਸਰਕਾਰ ਵੱਲੋਂ ਤੇ ਕਿੰਨੇ ਬੂਥਾਂ ਤੇ ਤੁਸੀਂ ਕੰਮ ਕਰ ਰਹੇ ਹੋ?
ਸਾਨੂੰ ਜੀ ਸਾਡੇ senior medical officer doctor Neelam ji, CSC Kahnuwan ਤੋਂ, ਅਸੀਂ ਉਹਨਾਂ ਦੇ ਹੁਕਮਾਂ ਤਹਿਤ ਅੱਜ ਜਿੱਥੇ ਜਿੱਥੇ ਵੋਟ ਬੂਥ ਵਗੈਰਾ ਚੱਲ ਰਹੇ ਨੇ, ਉੱਥੇ ਅਸੀਂ ਚੈਕਿੰਗ ਕਰ ਰਹੇ ਹਾਂ ਆਪਣੇ ਹੈਲਥ ਵੱਲੋਂ। ਸਾਡੀਆਂ ਆਸ਼ਾ ਵਰਕਰਜ਼, ਉਹਨਾਂ ਨੇ ORS ਦੇ ਰੱਖੇ ਨੇ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਸਿਹਤ ਪ੍ਰਤੀ, ਤਾਂ ਉਹ ORS ਦਾ ਘੋਲ ਜਿਹੜਾ ਉਹਨਾਂ ਨੂੰ ਤੁਰੰਤ ਹੀ ਘੋਲ ਕੇ ਪਿਆ ਦਿੰਦੀਆਂ ਹਨ। ਔਰ ਮੈਂ ਕਾਫੀ ਅੱਜ ਬੂਥ ਚੈੱਕ ਕੀਤੇ ਨੇ, ਸਾਰਾ ਹੀ ਸਟਾਫ ਹਾਜ਼ਰ ਪਾਇਆ ਗਿਆ ਔਰ ਵਧੀਆ ਹੀ ਡਿਊਟੀ ਨਾਲ ਆਪਣੀ ਤਨਦੇਹੀ ਨਾਲ ਨਿਭਾ ਰਹੇ ਨੇ। ਤੇ ਆਂਗਣਵਾੜੀ ਵਰਕਰ ਵੀ ਆਪਣੀਆਂ ਜੋ ਕਿ ਠੰਡੇ ਪਾਣੀ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ, ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਆਪਣਾ ਉਹ ਸੇਵਾ ਕਰ ਰਹੇ ਨੇ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦਾ।
ਸੋ ਤੁਸੀਂ ਇੱਥੇ ORS ਦੇ ਘੋਲ ਪਿਲਾ ਰਹੇ ਹੋ, ਤੁਹਾਨੂੰ ਹੋਰ ਵੀ ਹਦਾਇਤਾਂ, ਜੇ ਕੋਈ ਵੱਡੀ ਸਮੱਸਿਆ ਆ ਜਾਂਦੀ ਹੈ ਕਿਸੇ ਨੂੰ, ਵੋਟ ਪਾਉਣ ਵਾਲੇ ਨੂੰ, ਵੋਟਰ ਨੂੰ, ਤੇ ਤੁਸੀਂ ਉਹਦਾ ਪ੍ਰਬੰਧ ਮੌਕੇ ਤੇ ਕਰ ਸਕਦੇ ਹੋ?
ਸਮੱਸਿਆ ਜੇਕਰ ਕੋਈ ਹੈਲਥ ਪ੍ਰਤੀ ਕਿਸੇ ਨੂੰ ਆਉਂਦੀ ਆ, ਉਹ ਸਾਡੀਆਂ RR ਟੀਮਾਂ ਵੀ ਬਣੀਆਂ ਹੋਈਆਂ ਨੇ ਸੀਨੀਅਰ ਮੈਡੀਕਲ ਅਫਸਰ CSC Kahnuwan ਵੱਲੋਂ।
ਡਾਕਟਰ ਸ਼੍ਰੇਸ਼ ਜੀ ਆ, ਡਾਕਟਰ ਦਸ਼ਿੰਦਰ ਜੀ, ਜੇਕਰ ਕਿਸੇ ਨੂੰ ਮੁਸ਼ਕਲ ਆਉਂਦੀ ਆ, ਤੁਰੰਤ ਹੀ ਮਤਲਬ ਵੀ ਉਹ RR ਟੀਮਾਂ ਉਸੇ ਹੀ ਬੂਥਾਂ 'ਤੇ ਪਹੁੰਚ ਕੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹਨ।
ਬੁਲਾ ਸਕਦੇ ਹਾਂ।
ਹਾਂ, ਸਮੇਂ ਸਿਰ ਤੁਸੀਂ ਪਹੁੰਚ ਸਕਦੇ ਹੋ ਜੇ ਕੋਈ ਕਿਸੇ ਨੂੰ ਦਿੱਕਤ ਆ ਜਾਏ ਕਿ ਵੋਟਰ ਨੂੰ।
ਹਾਂਜੀ, ਬਿਲਕੁਲ ਬਿਲਕੁਲ।
ਉਸੇ ਵੇਲੇ ਹਾਜ਼ਰ ਹੋਣਗੇ।
ਪੂਰੇ ਹਾਜ਼ਰੀ ਜਿਹੜੇ ਜਿੱਥੋਂ ਕਿ ਕੋਈ ਛੁੱਟੀਆਂ,
ਗੱਡੀ ਵਿੱਚ ਪੂਰਾ ਮਤਲਬ ਇੰਤਜ਼ਾਮ ਆ ਦਵਾਈਆਂ ਦਾ।
ਹਾਂਜੀ, ਐਂਬੂਲੈਂਸ 'ਚ ਬਕਾਇਦਾ ਸਾਰਾ ਹੀ ਮਤਲਬ ਵੀ ਅਰੇਂਜਮੈਂਟ ਕੀਤਾ ਹੋਇਆ।
ਡਿਊਟੀ ਪੂਰੀ ਤਨਦੇਹੀ ਨਾਲ ਕਰ ਰਹੇ ਹੋ।
ਬਹੁਤ ਹੀ ਤਨਦੇਹੀ ਨਾਲ ਸਾਰਾ ਹੀ ਡਿਪਾਰਟਮੈਂਟ ਮੈਂ ਦੇਖ ਰਿਹਾ ਵੀ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਤੇ ਵਧੀਆ ਤਨੋਂ ਮਨੋਂ ਡਿਊਟੀ ਕਰ ਰਹੇ ਆ ਜੀ।
ਹੁਣ ਤੁਸੀਂ ਜਿੱਥੇ ਵੀ ਬੂਥਾਂ 'ਤੇ ਗਏ ਹੋ, ਪਾਣੀ ਚੈੱਕ ਕੀਤਾ, ਤੁਸੀਂ ਇੱਥੇ ਵੀ ਆਏ ਹੋ ਜਿੱਦਾਂ, ਅਤੇ ਇਹ ਤੁਹਾਨੂੰ ਕੋਈ ਕਿੱਦਾਂ ਦਾ ਲੱਗਿਆ?
ਹਾਂਜੀ,
ਠੀਕ ਆ, ਇਹ ਆਂਗਣਵਾੜੀ ਵਰਕਰਾਂ ਜੋ ਸੇਵਾ ਨਿਭਾ ਰਹੇ ਆ, ਵਧੀਆ ਲੱਗੀ ਕਿ ਜਾਂ ਕੋਈ ਕਮੀ ਪੇਸ਼ੀ ਲੱਗੀ ਇਹਦੇ 'ਚ?
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ। ਸਾਰਾ ਹੀ ਮਤਲਬ ਸਿਸਟਮ ਬਹੁਤ ਵਧੀਆ ਧਿਆਨ ਨਾਲ ਕਰ ਰਹੇ ਨੇ, ਢੱਕ ਕੇ ਕਰ ਰਹੇ ਨੇ। ਕਿਸੇ ਚੀਜ਼ ਦੀ ਮੈਨੂੰ ਕੋਈ ਮਤਲਬ ਵੀ ਕੋਈ ਸ਼ਿਕਾਇਤ ਨਹੀਂ ਨਜ਼ਰ ਆਈ ਇਹਦੇ ਵਿੱਚ।
ਕਮੀ ਨਹੀਂ ਲੱਭੀ। ਅਤੇ ਬਾਕੀ ਰੋਟੀ ਪਾਣੀ ਦਾ ਵੀ ਵੇਖਦੇ ਹੋ ਵੀ?
ਹਾਂਜੀ, ਅਸੀਂ ਰੋਟੀ ਪਾਣੀ ਦਾ ਵੀ ਦੇਖਦੇ ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਜੋ ਵੀ ਇਹ ਕਰ ਰਿਹਾ ਸਾਰਾ ਸਟਾਫ।
ਹਾਂਜੀ, ਠੀਕ ਚੱਲ ਰਿਹਾ।
ਹਾਂਜੀ, ਬਹੁਤ ਵਧੀਆ। ਇੰਨੀ ਗਰਮੀ ਦੇ ਵਿੱਚ ਵੀ ਸਾਰੇ ਹੀ ਤਨਦੇਹੀ ਨਾਲ ਆਪਣੀ ਡਿਊਟੀ ਨਿਭਾ ਰਹੇ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Thank you.
ਮੈਂ ਸੱਚ ਦੀ ਆਵਾਜ਼ ਦਾ ਨਿਊਜ਼ ਰਿਪੋਰਟਰ ਅਮਰਜੀਤ ਸਿੰਘ ਅੱਜ ਬੂਥ ਨੰਬਰ 162 63 'ਤੇ ਪਹੁੰਚਿਆ ਚਾਵਾ ਵਿਖੇ। ਸੋ ਇੱਥੇ ਜਿਹੜੀਆਂ ਵੋਟਾਂ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਕਤਾਰਾਂ 'ਚ, ਪਰ ਸਮੱਸਿਆ ਇਹ ਗੱਲ ਦੀ ਬਣੀ ਆ ਕਿਹੜੀ ਲਾਈਟ ਜਿਹੜੀ ਆ ਉਹ ਬੇਟਾਈਮੀ ਜਾ ਚੁੱਕੀ ਆ, ਪੱਖੇ ਬੰਦ ਹੋ ਗਏ ਆ, ਗਰਮੀ ਦਾ ਮੌਸਮ ਆ। ਸੋ ਇੱਥੇ ਸਾਡੇ ਕੋਲ ਕੁਛ ਆਂਗਣਵਾੜੀ ਵਰਕਰ ਨੇ ਪਹੁੰਚੇ ਹੋਏ ਆ, ਇੱਥੇ ਪਾਣੀ ਪਿਲਾ ਰਹੇ ਆ। ਸੋ ਆਸ਼ਾ ਵਰਕਰ ਵੀ ਇੱਥੇ ਅੱਜ ਪਾਣੀ ਜਿਹੜੀਆਂ ਹੈਗੀਆਂ ORS ਦੇ ਘੋਲ ਪਿਲਾ ਰਹੀਆਂ ਨੇ। ਸੋ ਇਹਨਾਂ ਸਭਨਾਂ ਨਾਲ ਹੀ ਗੱਲਬਾਤ ਕਰਾਂਗੇ ਵੀ ਇਹਨਾਂ ਨੂੰ ਇਹ ਮਾਹੌਲ ਕਿੱਦਾਂ ਦਾ ਲੱਗਦਾ। ਸੋ ਆਂਗਣਵਾੜੀ ਵਰਕਰਾਂ ਦੀ ਡਿਊਟੀ ਲੱਗੀ ਹੋਈ ਪਾਣੀ ਪਿਲਾਉਣ 'ਤੇ। ਸੋ ਵਲੰਟੀਅਰ ਵੀ ਇੱਥੇ ਆਏ ਆ। ਹਾਂਜੀ ਮੈਡਮ ਜੀ, ਲਿਖਤੀ ਡਿਊਟੀਆਂ ਲੱਗੀਆਂ ਤੁਹਾਡੀਆਂ?
ਹੈਂ?
ਲਿਖਤੀ ਡਿਊਟੀਆਂ ਲੱਗੀਆਂ?
ਲਿਖਤੀ।
ਉੱਪਰੋਂ ਆਇਆ ਸੀ ਕਰ ਲਓ ਵੀ ਤੁਸੀਂ ਜ਼ਰੂਰ ਪਾਣੀ ਪਿਲਾਓ ਕਿੱਥੇ ਆ ਕੇ।
ਪਰ ਕਿਸੇ ਜੈਂਟਸ ਦੀ ਲਾਉਣੀ ਚਾਹੀਦੀ ਹੈ ਨਾ ਉਹਨਾਂ ਨੂੰ, ਸਾਨੂੰ ਐਵੇਂ।
ਚਲੋ ਠੀਕ ਆ, ਦੇ ਸੇਵਾ ਕਰਨੇ ਆਪਣੇ ਹਿਸਾਬ ਨਾਲ ਇਹ। ਸੋ ਕਤਾਰਾਂ ਲੱਗੀਆਂ ਹੋਈਆਂ, ਸਵੇਰ ਤੋਂ ਲੋਕ ਆ ਰਹੇ ਆ ਵੋਟਾਂ ਪਾਉਣ ਲਈ। ਬਿਲਕੁਲ ਸ਼ਾਂਤ ਮਾਹੌਲ ਚੱਲਣ ਦਿਆ। ਲਾਈਟ ਜਿਹੜੀ ਆ ਹੁਣ ਜਾ ਕੇ ਫਿਰ ਆ ਗਈ ਆ, ਕੱਟ ਲੱਗ ਗਿਆ ਸੀ ਵਿੱਚ।
ਸੋ ਹਾਂਜੀ BLO ਸਾਹਿਬ, ਕਿੱਦਾਂ ਤੁਹਾਡਾ ਹਾਲ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਚੱਲਣ ਦਿਆ?
ਬਹੁਤ ਵਧੀਆ ਜੀ, ਹਾਂ।
ਮਾਹੌਲ ਸ਼ਾਂਤ ਹੀ ਹੈ ਨਾ ਇੱਥੋਂ ਦਾ?
ਬਿਲਕੁਲ ਜੀ, ਸਭ ਸ਼ਾਂਤਮਈ ਚੱਲ ਰਿਹਾ।
ਪਰਚੀਆਂ ਪੁਰਚੀਆਂ 'ਚ ਕੋਈ ਕਮੀ ਤਾਂ ਨਹੀਂ ਆ ਰਹੀ ਕਿਸੇ ਨੂੰ ਦੇਣ ਦੀ?
ਨਹੀਂ ਜੀ, ਬਿਲਕੁਲ ਜੀ, ਬਹੁਤ ਵਧੀਆ ਪ੍ਰਬੰਧ ਹੈ।
ਧੰਨਵਾਦ ਜੀ। BLO ਸਾਹਿਬ ਲੱਗੇ ਆਪਣੀ ਡਿਊਟੀ ਦਾ ਵਧੀਆ ਤਰੀਕੇ ਨਾਲ ਨਿਭਾਉਂਦੇ ਆ। ਸੋ ਸਾਡੇ ਕੋਲ ਮਨਜੀਤ ਸਿੰਘ ਟਾਂਡਾ ਜੀ ਇੱਥੇ ਪਹੁੰਚੇ ਆ, ਇਹ ਵੀ ਇੱਥੇ ਵੋਟ ਪਾਉਣ ਆਏ। ਸੋ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਮਾਹੌਲ ਕਿੱਦਾਂ ਦਾ ਹੀ ਹੈ, ਕੀ ਹਿਸਾਬ ਕਿਤਾਬ ਆ, ਵੋਟ ਸਾਨੂੰ ਕਿਉਂ ਪਾਉਣੀ ਚਾਹੀਦੀ ਹੈ ਜ਼ਰੂਰੀ। ਹਾਂਜੀ ਟਾਂਡਾ ਸਾਹਿਬ।
ਸ਼ੁਰੂ ਕਰੀਏ।
ਹਾਂਜੀ।
ਪੂਰੀ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰੋ, ਭੈਣੋ ਤੇ ਪਿਆਰੇ ਬੱਚਿਓ, ਵੋਟ ਸਾਡਾ ਜਿਹੜਾ ਮਤਦਾਨ ਹੈ, ਸਾਡਾ ਹੱਕ ਹੈ ਤੇ ਸਾਨੂੰ ਕਰਨਾ ਚਾਹੀਦਾ ਹੈ। ਲੇਕਿਨ ਜੋ ਅਸੀਂ ਹੱਕ ਆਪਣਾ ਹੱਕ ਸਮਝ ਕੇ ਵੋਟ ਪਾਉਂਦੇ ਹਾਂ ਤੇ ਉਹ ਵੋਟ ਦਾ ਹੱਕ ਜਿਹੜਾ ਸਾਡੇ ਜਿਹੜੇ ਇਹ ਲੀਡਰ ਨੇ ਉਹ ਪੂਰਾ ਨਹੀਂ ਕਰਦੇ। ਇਹ ਗੱਪਾਂ ਗਪੌੜੀਆਂ ਦੀਆਂ ਟੋਲੀਆਂ ਵਾਲੇ ਬੰਦੇ ਜਿਹੜੇ ਕਿ ਗੱਪਾਂ ਮਾਰ ਕੇ ਤੇ ਆਪਣਾ ਟਾਈਮ ਕੱਢ ਜਾਂਦੇ ਨੇ ਤੇ ਮੁੜ ਕੇ ਸਾਨੂੰ ਜਿਹੜਾ 5 ਸਾਲ ਦੇ ਬਾਅਦ ਆਣ ਕੇ ਫਿਰ ਸ਼ਕਲ ਦਿਖਾਈ ਦਿੰਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਠੀਕ ਹੈ, ਮਤਦਾਨ ਕਰੋ, ਲੇਕਿਨ ਮਤਦਾਨ ਉਸ ਤਰੀਕੇ ਦਾ ਹੋਣਾ ਚਾਹੀਦਾ ਜਿੱਥੇ ਕਿ ਕੁਛ ਦੇਸ਼ ਦਾ ਭਵਿੱਖ, ਸਾਡੇ ਪੰਜਾਬ 'ਚ ਵੋਟਿੰਗ ਹੋਵੇ, ਸਾਡੇ ਸੂਬੇ ਦਾ ਭਵਿੱਖ ਜਿਹੜਾ ਹੈ ਉਹ ਚੜ੍ਹਦੀ ਕਲਾ ਵੱਲ ਜਾਵੇ, ਨਾ ਕਿ ਢਹਿੰਦੀ ਕਲਾ ਵੱਲ ਜਾਵੇ। ਸਾਡੇ ਜਿੰਨੇ ਵੀ MP ਪਹਿਲੀਆਂ 'ਚ ਆਹ ਲਾ ਲਓ, ਜਿਹੜਾ ਹੁਣ ਪਿੱਛੇ ਅਸੀਂ ਇੱਕ ਬੜਾ ਐਕਟਰ ਸਮਝ ਕੇ ਉਹਨੂੰ ਵੋਟਾਂ ਪਾਤੀਆਂ, ਜਿਹਨੇ ਕਿ ਸਾਡੇ ਖਾਸ ਕਰਕੇ ਜ਼ਿਲ੍ਹੇ ਦੀ ਤਵਾਰੀਖ ਨੂੰ ਹੀ ਖਤਮ ਕਰਕੇ ਰੱਖ ਦਿੱਤਾ। ਇੱਕ ਦਿਨ ਜਿਹੜਾ ਉਹ ਨਹੀਂ ਰਲਦਾ ਤੇ ਜਿੱਥੇ 5-5 ਸਾਲ ਸਾਡੇ ਸੂਬਿਆਂ ਦੇ, ਸਾਡੇ ਜ਼ਿਲ੍ਹਿਆਂ ਦੇ ਖਰਾਬ ਕਰ ਰਹੇ ਨੇ, ਉਸ ਸੂਬੇ ਦਾ, ਉਸ ਜ਼ਿਲ੍ਹੇ ਦਾ ਬਹੁਤ ਮਾੜਾ ਹਾਲ ਹੋ ਜਾਂਦਾ, ਬਹੁਤ ਜਿਹੜੀ ਤਰੱਕੀ ਹੈ ਉਹ ਰੁਕ ਜਾਂਦੀ ਹੈ, ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਅੰਧੇਰੇ 'ਚ ਚਲਿਆ ਜਾਂਦਾ। ਸਾਨੂੰ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਕੋਈ ਅਜਿਹੇ ਬੰਦਿਆਂ ਨੂੰ ਵੋਟ ਪਾਓ ਜਿਹੜਾ ਕੋਈ ਆਪਣੇ ਸਮਾਜ ਦਾ, ਇਲਾਕੇ ਦਾ, ਦੇਸ਼ ਦਾ, ਸੂਬੇ ਦਾ ਕੁਛ ਕਰ ਸਕੇ। ਅਸੀਂ
ਕਹਿਣ ਦਾ ਮਤਲਬ ਵੀ ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਆਈਆਂ, ਉਹ ਸਾਨੂੰ ਮਾਰਦੀਆਂ ਕੁੱਟਦੀਆਂ ਰਹਿੰਦੀਆਂ 5 ਸਾਲ, ਕਈ ਤਰ੍ਹਾਂ ਦੇ ਕੋਈ ਸਾਡੇ ਕੰਮ ਨਹੀਂ ਸਵਾਰਦੀਆਂ, ਪਰ ਫਿਰ ਵੀ 5 ਸਾਲ ਬਾਅਦ ਸਾਨੂੰ ਲਾਈਨ 'ਚ ਜਾ ਕੇ ਖੜ੍ਹਨਾ ਪੈਂਦਾ ਕਤਾਰਾਂ 'ਚ ਵੀ ਵੋਟ ਤੇ ਪਾਉਣੀ ਆ ਕਿਤੇ ਨਾ ਕਿਤੇ।
ਨਹੀਂ, ਸਾਰੇ ਜਿਹੜੇ ਲਾਲਚ ਦੇ ਬੱਧੇ ਹੋਏ ਨੇ, ਲਾਲਚੀ ਕਰਕੇ ਆਪਣੀ ਡਿਊਟੀ ਨਹੀਂ ਸਮਝਦੇ, ਆਪਣਾ ਜਿਹੜਾ ਇੱਕ ਜਿਹੜੀ ਤਕਦੀਰ ਬਦਲਣ ਵਾਸਤੇ, ਦੇਸ਼, ਸਮਾਜ ਤੇ ਸੂਬੇ ਦੀ ਆਪਾਂ ਨੁਹਾਰ ਬਦਲਣ ਵਾਸਤੇ ਕੋਈ ਵੀ ਹੈ ਸਾਡੇ ਕੋਲ ਪਲਾਨਿੰਗਾਂ ਨਹੀਂ ਹੈਗੀਆਂ। ਐਵੇਂ ਪ੍ਰਾਪੋਗੰਡੇ ਹੈਗੇ ਨੇ, ਐਵੇਂ ਪੰਪਲੇਟ ਨਕਲੀ ਅਸੀਂ ਕੱਢ ਕੱਢ ਕੇ, ਲਾਲਚ ਦੇ ਦੇ ਕੇ, ਜਿਹੜੇ ਸਮਾਜ ਨੂੰ ਲਾਲਚ ਦੇ ਕੇ ਅਸੀਂ ਕੰਮ ਲਾਂਗੇ, ਉਹ ਸਮਾਜ ਕੀ ਤੁਸੀਂ ਫਰੀ ਆਟਾ ਦਾਲਾਂ ਦਿੰਦੇ ਹੋ ਤਾਂ ਕੀ ਤੁਹਾਨੂੰ ਫਰੀ ਵੋਟਾਂ ਵੀ ਕੌਣ ਦੇਗਾ? ਅਜਿਹੇ ਮਤਦਾਨ ਵਾਸਤੇ ਸਾਡੇ ਲੋਕਾਂ ਨੂੰ ਤੁਸੀਂ ਅਜਿਹੀ ਸੋਚ ਨੂੰ ਅੱਗੇ ਨਾ ਲਿਆਓ। ਤਰੀਕੇ ਦੀ ਸੋਚ ਨੂੰ ਅਡੋਪਟ ਕਰੋ, ਤਰੀਕੇ ਦੇ ਕੰਮ ਕਰੋ, ਸਮਾਜ ਦੇ ਕੰਮ ਕਰੋ, ਦੇਸ਼ ਦੇ ਕੰਮ ਕਰੋ, ਸੂਬੇ ਦੇ ਕੰਮ ਕਰੋ, ਜਨਤਾ ਨੂੰ ਖੁਸ਼ਹਾਲ ਰੱਖੋ ਤੇ ਆਪਣੀ ਪੱਕੀ ਜਿਹੜੀ ਹੈ, ਜਿਹੜੀ ਆਪਣੀ ਮਨ ਦੀ ਬਿਰਤੀ ਹੈ ਨਾ, ਉਹਨੂੰ ਆਪਣੀ ਸੁਰਤ ਨੂੰ ਲੈ ਕੇ ਚੱਲੋ, ਨਾ ਕਿ ਦੇਸ਼ ਨੂੰ ਲੁੱਟਣ ਵਾਸਤੇ ਸਮਾਜ।